ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਦੋਸਤੋ? Welcome to Punjabi Zone channel. ਦੋਸਤੋ, ਅੱਜ ਬਾਬਾ ਫਤਿਹ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਹੈ ਤੇ ਅਸੀਂ ਹੁਣ FatehgarhSahib ਵਾਸਤੇ ਤਿਆਰ ਹੋਏ ਹਾਂ। ਸੋ ਅਸੀਂ ਬਸ ਹੁਣ ਤਿਆਰ ਹਾਂ ਤੇ ਹੁਣ ਬਸ ਨਿਕਲਾਂਗੇ ਥੋੜੇ ਟਾਈਮ ਤੱਕ ਤੇ ਤੁਹਾਨੂੰ ਦਰਸ਼ਨ ਦੀਦਾਰੇ ਕਰਾਵਾਂਗੇ FatehgarhSahib ਦੇ ਵੀ ਰਾਤ ਦੇ, ਕਿਉਂਕਿ ਬੜਾ ਵਧੀਆ ਸਜਾਇਆ ਹੋਇਆ ਗੁਰਦੁਆਰਾ ਸਾਹਿਬ। ਤੇ ਕੁਝ ਦਿਨਾਂ ਦੇ ਵਿੱਚ ਹੁਣ ਸ਼ਹੀਦੀ ਸਭਾ ਸ਼ੁਰੂ ਹੋ ਜਾਣੀ ਆ ਤੇ ਉਹ ਤੋਂ ਪਹਿਲਾਂ ਸਾਹਿਬਜ਼ਾਦਿਆਂ ਦੇ ਜਿਹੜੇ ਨੇ ਉਹ ਪ੍ਰਕਾਸ਼ ਦਿਹਾੜੇ ਆਉਂਦੇ ਨੇ। ਥੋੜੇ ਦਿਨ ਪਹਿਲਾਂ ਹੀ ਤੀਹ ਤਰੀਕ ਨੂੰ ਬਾਬਾ ਜ਼ੋਰਾਵਰ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਸੀ ਤੇ ਅੱਜ ਚੌਦਾਂ ਦਸੰਬਰ ਹੈ ਤੇ ਚੌਦਾਂ ਦਸੰਬਰ ਨੂੰ ਬਾਬਾ ਫਤਿਹ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਹੁੰਦਾ। ਸੋ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਰਾਤ ਵੇਲੇ ਵੀ ਪਹੁੰਚਦੀ ਹੈ, ਕਿਉਂਕਿ ਸਮਾਗਮ ਹੁੰਦਾ ਏ ਜਿਹਦੇ ਵਿੱਚ ਪੰਥ ਦੇ ਪ੍ਰਸਿੱਧ ਰਾਗੀ ਜਥੇ ਅਤੇ ਕਥਾਵਾਚਕ ਜਿਹੜੇ ਬਾਬਾ ਫਤਿਹ ਸਿੰਘ ਜੀ ਦੇ ਪ੍ਰਕਾਸ਼ ਦਿਹਾੜੇ ਤੇ ਵਿਚਾਰਾਂ ਕਰਦੇ ਨੇ, ਇਤਿਹਾਸ ਦੀ ਸਾਂਝ ਪਾਉਂਦੇ ਆ ਤੇ ਬੜਾ ਵਧੀਆ ਉਹ ਹੁੰਦਾ ਤੇ ਥਾਂ ਥਾਂ ਤੇ ਲੰਗਰ ਲੱਗੇ ਹੁੰਦੇ ਨੇ ਬੜੇ ਬੜੇ ਤਰ੍ਹਾਂ ਦੇ। ਸੋ ਆਪਾਂ ਹੁਣ ਤੁਹਾਨੂੰ FatehgarhSahib ਦੇ ਦਰਸ਼ਨ ਕਰਾਵਾਂਗੇ, ਬੜਾ ਵਧੀਆ ਸਜਾਇਆ ਹੋਇਆ। ਵੀਡੀਓ ਨੂੰ ਸਕਿਪ ਨਾ ਕਰਿਓ, ਤੁਸੀਂ ਵੀ ਘਰ ਬੈਠੇ ਦਰਸ਼ਨ ਕਰਿਓ। ਮੈਂ ਕੋਸ਼ਿਸ਼ ਕਰੂੰਗਾ ਕਿ ਤੁਹਾਨੂੰ ਐਨ ਵਧੀਆ ਦਰਸ਼ਨ ਕਰਾ ਸਕਾਂ। ਸੋ ਹੁਣ ਆਪਾਂ ਬਸ ਥੋੜੇ ਟਾਈਮ ਤੱਕ ਨਿਕਲਦੇ ਹਾਂ ਜੀ ਤੇ ਚੈੱਕ ਕਰੋ ਲੁੱਕ। ਤੇ ਆਹ ਆਪਾਂ ਅੱਜ ਪੱਗ ਬੰਨੀ ਆ ਤੇ ਆਪਾਂ ਤਿਆਰ ਆ ਜੀ ਤੇ ਹੁਣ ਆਪਾਂ ਚੱਲਦੇ ਆ ਤੇ ਤੁਹਾਨੂੰ ਫਿਰ ਰਸਤੇ ਦੇ ਵਿੱਚ ਵੀ ਦਿਖਾਵਾਂਗੇ। ਲਓ ਜੀ, ਬਸ ਪਹੁੰਚ ਚੱਲੇ ਹਾਂ ਅਸੀਂ ਤੇ ਰਸ਼ ਦੇਖੋ ਸਾਹਮਣੇ, ਗੱਡੀਆਂ ਹੀ ਗੱਡੀਆਂ, ਸਾਰਾ ਕਾਫਲਾ FatehgarhSahib ਜਾਣ ਵਾਲਾ ਹੀ ਆ। ਸੋ ਬਸ ਪਹੁੰਚਣ ਵਾਲੇ ਆ ਅਸੀਂ ਵੀ, ਪਰ ਸਾਨੂੰ ਘੱਟੋ ਘੱਟ ਅੱਧਾ ਘੰਟਾ ਹੋ ਗਿਆ ਇਸ ਜਾਮ ਦੇ ਵਿੱਚ ਫਸਿਆਂ ਨੂੰ, ਨਹੀਂ ਤਾਂ ਅਸੀਂ ਕਦੋਂ ਦੇ ਪਹੁੰਚ ਜਾਣਾ ਸੀਗਾ। ਥੋੜ੍ਹਾ ਜਿਹਾ ਅਸੀਂ ਵੀ ਲੇਟ ਤੁਰੇ ਆ, ਥੋੜ੍ਹਾ ਜਲਦੀ ਤੁਰਦੇ ਤਾਂ ਸ਼ਾਇਦ ਟਾਈਮ ਨਾਲ ਅਸੀਂ ਪਹੁੰਚ ਪਾਉਂਦੇ। ਤੇ ਫਿਰ ਵੀ ਠੀਕ ਆ, ਕੋਈ ਖਾਸ ਟਾਈਮ ਨਹੀਂ ਹੋਇਆ ਹਜੇ, ਜਲਦੀ ਹਨੇਰਾ ਹੋ ਜਾਂਦਾ ਅੱਜ ਕੱਲ੍ਹ।
ਸੋ ਫਾਈਨਲੀ ਅਸੀਂ ਪਹੁੰਚ ਗਏ ਹਾਂ ਜੀ ਅਤੇ ਗੱਡੀ ਪਾਰਕ ਕਰਤੀ ਆ ਅਤੇ Waheguru ਦੀ ਕਿਰਪਾ ਨਾਲ ਗੱਡੀ ਵੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਆ ਗਈ ਸੀਗੀ। ਅਤੇ ਆਹ ਦੇਖੋ ਤੁਸੀਂ ਵਿਊ ਕਰੋ ਚੈੱਕ। ਜਿੱਦਾਂ ਹੀ ਅਸੀਂ ਪਹੁੰਚੇ ਤਾਂ ਆਤਿਸ਼ਬਾਜ਼ੀ ਹੋ ਰਹੀ ਸੀ ਗੁਰੂ ਘਰ ਦੇ ਵਿੱਚ ਅਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਆ ਉਹ ਪਹੁੰਚੀ ਹੋਈ ਹੈ। ਤਾਂ ਤੁਸੀਂ ਦੇਖੋ ਆਤਿਸ਼ਬਾਜ਼ੀ ਹੋ ਰਹੀ ਹੈ ਅਤੇ ਇਹ ਦਰਸ਼ਨੀ ਡਿਉਢੀ ਜਿੱਥੋਂ ਆਪਾਂ ਗੁਰਦੁਆਰਾ ਸਾਹਿਬ ਨੂੰ ਐਂਟਰ ਕਰਦੇ ਹਾਂ। ਅਤੇ ਇੱਥੇ ਮੋਮਬੱਤੀਆਂ ਵੀ ਲਗਾਈਆਂ, ਅਸੀਂ ਵੀ ਲਗਾਈਆਂ ਅਤੇ ਉਹ ਤੋਂ ਬਾਅਦ ਫਿਰ ਅਸੀਂ ਅੰਦਰ ਗਏ। ਸੋ ਤੁਸੀਂ ਦੇਖੋ ਵੀ ਕਿੰਨਾ ਵਧੀਆ ਗੁਰਦੁਆਰਾ ਸਾਹਿਬ ਸਜਾਇਆ ਹੋਇਆ।
ਸੋ ਜਿੱਦਾਂ ਹੀ ਅਸੀਂ ਐਂਟਰ ਕੀਤਾ, ਅੰਦਰ ਫਰੂਟ ਦਾ ਲੰਗਰ ਲੱਗਿਆ ਹੋਇਆ ਸੀਗਾ। ਕੇਲੇ, ਸੇਬ ਅਤੇ ਤਰ੍ਹਾਂ ਤਰ੍ਹਾਂ ਦੇ ਫਰੂਟ ਜਿਹੜੇ ਨੇ ਉਹ ਵਰਤਾਏ ਜਾ ਰਹੇ ਸੀਗੇ ਅਤੇ ਖੁੱਲ੍ਹੇ ਗੱਫੇ ਸੀਗੇ, ਟਰਾਲੀ ਭਰ ਕੇ ਨੌਜਵਾਨ ਲੈ ਕੇ ਆਏ ਹੋਏ ਸੀਗੇ। ਨੌਜਵਾਨਾਂ ਦੀ ਸ਼ਰਧਾ ਦੇਖੋ ਤੁਸੀਂ, ਅਤੇ ਬੜੇ ਪਿਆਰ ਦੇ ਨਾਲ ਪ੍ਰਸ਼ਾਦ ਜਿਹੜਾ ਉਹ ਵੰਡਿਆ ਜਾ ਰਿਹਾ ਸੀ ਅਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੋਈ ਸੀ, ਜਿਨ੍ਹਾਂ ਨੂੰ ਦੇਖ ਕੇ ਲੂੰ ਕੰਡੇ ਖੜ੍ਹੇ ਹੋ ਰਹੇ ਸੀਗੇ। ਬੜਾ ਆਨੰਦ ਆ ਰਿਹਾ ਸੀਗਾ, ਦਿਲ ਕਰਦਾ ਸੀਗਾ ਵੀ ਵੀ ਅਸੀਂ ਹੋਰ ਜਲਦੀ ਆਉਂਦੇ ਅਤੇ ਅੱਜ ਸਾਰਾ ਦਿਨ ਹੀ ਭਾਵੇਂ ਇੱਥੇ ਰੁਕਦੇ ਤਾਂ ਵੀ ਸਾਡਾ ਦਿਲ ਨਹੀਂ ਸੀ ਭਰਨਾ, ਇੰਨਾ ਵਧੀਆ ਲੱਗ ਰਿਹਾ ਸੀਗਾ ਸਾਰਾ। ਅਤੇ ਕਿਤੇ ਜਲੇਬੀਆਂ ਦੇ ਲੰਗਰ ਲੱਗੇ ਹੋਏ ਸੀ, ਕਿਤੇ ਟਿੱਕੀਆਂ ਦੇ ਅਤੇ ਕਿਤੇ ਪੇਸਟੀ, ਕਿਤੇ ਪੂੜੀ ਛੋਲੇ, ਪਰ ਬਹੁਤ ਤਰ੍ਹਾਂ ਦੇ ਲੰਗਰ ਵੀ ਲੱਗੇ ਹੋਏ ਸੀਗੇ। ਤੁਹਾਨੂੰ ਬੜਾ ਆਨੰਦ ਆਉਣਾ ਸੀਗਾ ਇੱਥੇ ਆ ਕੇ। ਹਰ ਜਸ ਕੀਰਤਨ ਚੱਲ ਰਹੇ ਸੀਗੇ, ਦਰਬਾਰ ਸਾਹਿਬ ਤੋਂ ਰਾਗੀ ਜਥੇ ਆਏ ਹੋਏ ਸੀਗੇ ਅਤੇ ਬੜਾ ਆਨੰਦ ਬੱਝਿਆ ਹੋਇਆ ਸੀ। ਅਤੇ ਤੁਸੀਂ ਤਸਵੀਰਾਂ ਦੇਖੋ, ਅੱਗੇ ਅੱਗੇ ਮੈਂ ਤੁਹਾਨੂੰ ਦਿਖਾਉਂਦਾ ਸਾਰਾ ਗੁਰਦੁਆਰਾ ਸਾਹਿਬ ਦੇ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਲਓ ਜੀ, ਅਸੀਂ ਪਹੁੰਚ ਗਏ ਹਾਂ ਜੀ ਦੀਵਾਨ ਟੋਡਰਮਲ ਹਾਲ, ਜਿੱਥੇ ਅੱਜ ਦੇ ਸਮਾਗਮ ਉਲੀਕੇ ਹੋਏ ਨੇ। ਤੇ ਤੁਸੀਂ ਦੇਖੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਅੰਦਰ ਨਤਮਸਤਕ ਹੋ ਕੇ ਕੀਰਤਨ ਦਰਬਾਰ ਦੇ ਵਿੱਚ ਸੰਗਤ ਕਰ ਰਹੀ ਹੈ। ਤੁਸੀਂ ਦੇਖੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਜਿਹੜੀਆਂ ਨੇ ਉਹ ਸ਼ਬਦ ਕੀਰਤਨ ਦਾ ਆਨੰਦ ਮਾਣ ਰਹੀਆਂ ਨੇ। ਜਿੰਨੀ ਸੰਗਤ ਦੀਵਾਨ ਹਾਲ ਦੇ ਅੰਦਰ ਹੈ, ਉਹ ਤੋਂ ਦੁੱਗਣੀ ਤਿੱਗਣੀ ਬਾਹਰ ਸੰਗਤ ਜਿਹੜੀ ਹੈ ਉਹ ਇਸ ਵਕਤ ਤੁਹਾਨੂੰ ਅਸੀਂ ਦਿਖਾਈ ਹੈ। ਸੋ ਮੈਂ ਸਪੈਸ਼ਲੀ ਕੀਰਤਨੀਏ ਸਮਰਾਟ ਭਾਈ ਗੁਰਮੀਤ ਸਿੰਘ ਸ਼ਾਂਤ ਜੀ ਨੂੰ ਸੁਣਨ ਵਾਸਤੇ ਆਇਆ ਸੀਗਾ। ਸੋ ਆਓ ਆਪਾਂ ਸੁਣਦੇ ਉਹਨਾਂ ਦਾ ਕੀਰਤਨ ਅਤੇ ਉਸ ਤੋਂ ਬਾਅਦ ਉਹਨਾਂ ਨਾਲ ਤੁਹਾਨੂੰ ਮਿਲਾਵਾਂਗੇ ਵੀ।
ਲਓ ਜੀ, ਤੁਸੀਂ ਵੀ ਕਰੋ ਦਰਸ਼ਨ ਭਾਈ ਗੁਰਮੀਤ ਸਿੰਘ ਸ਼ਾਂਤ ਜੀ ਦੇ। ਬੜੇ ਪਿਆਰ ਦੇ ਨਾਲ ਮਿਲੇ। ਜਦੋਂ ਹੀ ਉਹਨਾਂ ਨੇ ਕੀਰਤਨ ਦੀ ਸਮਾਪਤੀ ਕੀਤੀ, ਅਸੀਂ ਵੀ ਸਟੇਜ ਦੀ ਬੈਕ ਸਾਈਡ ਤੇ ਜਾ ਕੇ ਉਹਨਾਂ ਦੇ ਦਰਸ਼ਨ ਕੀਤੇ ਤੇ ਬੜੇ ਨਿੱਘੇ ਸੁਭਾਅ ਦੇ ਨੇ ਤੇ ਬੜੇ ਹੀ ਪਿਆਰ ਦੇ ਨਾਲ ਉਹ ਮਿਲੇ ਸਾਨੂੰ। ਸੋ ਤੁਸੀਂ ਦੇਖੋ, ਅਸੀਂ ਉਸ ਤੋਂ ਬਾਅਦ ਫਿਰ ਸਮਾਪਤੀ ਵੱਲ ਜਾ ਰਹੇ ਸੀਗੇ ਤੇ ਅਸੀਂ ਜਦੋਂ ਵਾਪਸ ਜਾ ਰਹੇ ਸੀ ਤਾਂ ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਉਹ ਬੈਠੀ ਵੀ, ਰਾਤ ਦੇ ਗਿਆਰਾਂ ਸਾਢੇ ਗਿਆਰਾਂ ਵੱਜ ਗਏ ਸੀ। ਸੋ ਅਸੀਂ ਫਿਰ ਜਾਣ ਤੋਂ ਪਹਿਲਾਂ ਇੱਕ ਇੱਕ ਦੁੱਧ ਦਾ ਗਲਾਸ ਛਕਿਆ। ਸੋ ਮੈਂ ਪਰਿਵਾਰ ਦੇ ਨਾਲ ਗਿਆ ਸੀ, ਤੁਸੀਂ ਵੀ ਆਪਣੇ ਪਰਿਵਾਰਾਂ ਦੇ ਨਾਲ ਆਇਆ ਕਰੋ। ਸੋ ਤੁਸੀਂ ਦੇਖੋ ਕਿ ਹੋਰ ਵੀ ਪਤਾ ਨਹੀਂ ਕਿੰਨੇ ਹੀ ਤਰ੍ਹਾਂ ਦੇ ਲੰਗਰ ਲੱਗੇ ਹੋਏ ਸੀਗੇ ਤੇ ਕਿਤੇ ਪੇਸਟਰੀ, ਕਿਤੇ ਸਾਂਬਰ ਕੁਲਚਾ ਤੇ ਕਿਤੇ ਤੁਸੀਂ ਦੇਖੋ ਵੀ ਗਜਰੇਲਾ, ਬੜੇ ਤਰ੍ਹਾਂ ਦੇ ਲੰਗਰ, ਕਿਉਂਕਿ ਇਹ ਲੰਗਰ ਜਿਹੜੇ ਆ ਸਿਰਫ ਅੱਜ ਦੇ ਦਿਨ ਹੀ ਲੱਗਣੇ ਸੀਗੇ। ਉਹ ਤੋਂ ਬਾਅਦ ਫਿਰ ਸੋਗਮਈ ਸਮਾਗਮ ਸ਼ੁਰੂ ਹੋ ਜਾਂਦੇ ਆ ਤੇ ਉੱਥੇ ਸਿਰਫ ਫਿਰ ਸਿੰਪਲ ਦਾਲ ਫੁਲਕਾ ਚੱਲਦਾ। ਇਸ ਕਰਕੇ ਸੰਗਤ ਜਿਹੜੀ ਆ ਪੂਰੀ ਰੀਝ ਇਹਨਾਂ ਸਮਾਗਮਾਂ 'ਚ ਲਾ ਲੈਂਦੀ ਆ ਆਪਣੀ, ਵੀ ਜਿਵੇਂ ਦਾ ਉਹਨਾਂ ਦਾ ਦਿਲ ਕਰਦਾ ਲੰਗਰ ਲਗਾਉਣ ਦਾ, ਉਹ ਫਿਰ ਇੱਦਾਂ ਦੇ ਲੰਗਰ ਲਗਾਉਂਦੇ ਨੇ। ਸੋ ਲਾਸਟ ਦੇ ਵਿੱਚ ਜੀ ਇੱਕ ਵਾਰ ਫੇਰ ਤੋਂ ਆਤਿਸ਼ਬਾਜ਼ੀ ਹੋਈ ਤੇ ਜੈਕਾਰਿਆਂ ਦੀ ਗੂੰਜ ਦੇ ਵਿੱਚ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਸੋ ਬੜਾ ਆਨੰਦ ਵੱਜਿਆ, ਰਾਤ ਦੇ ਬਾਰਾਂ ਵੱਜ ਗਏ, ਪਤਾ ਹੀ ਨਹੀਂ ਲੱਗਿਆ ਕਦੋਂ ਇੰਨਾ ਟਾਈਮ ਹੋ ਗਿਆ ਤੇ ਬੜਾ ਆਨੰਦ ਆਇਆ। ਸੋ ਤੁਸੀਂ ਵੀ ਆਪਣੇ ਪਰਿਵਾਰਾਂ ਦੇ ਨਾਲ ਜ਼ਰੂਰ ਪਹੁੰਚਿਆ ਕਰੋ।
ਲਓ ਜੀ ਦੋਸਤੋ, ਆ ਗਏ ਜੀ ਅਸੀਂ ਹੁਣ ਵਾਪਸ ਘਰੇ। ਸੋ ਉਮੀਦ ਕਰਦਾ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਊਗਾ। ਕਾਫੀ ਟਾਇਰਡ ਹੋ ਗਏ, ਥੱਕ ਗਏ ਅਸੀਂ, ਕਿਉਂਕਿ ਸੰਗਤ ਬੜੀ ਸੀਗੀ ਤੇ ਇਕੱਠ ਦੇ ਵਿੱਚ ਵਿਚਰਨਾ ਬੜਾ ਔਖਾ ਹੋ ਜਾਂਦਾ। ਤੇ ਬੜਾ ਵਧੀਆ ਲੱਗਿਆ। ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਮਜ਼ਾ ਆਇਆ ਹੋਊਗਾ, ਆਨੰਦ ਆਇਆ ਹੋਊਗਾ। ਤੁਹਾਨੂੰ ਦਰਸ਼ਨ ਕਰਾਉਣ ਦੀ ਕੋਸ਼ਿਸ਼ ਕੀਤੀ FatehgarhSahib ਤੇ ਉੱਥੋਂ ਦੇ ਸਮਾਗਮ ਦੀ, ਜੋ ਕੁਝ ਵੀ ਉੱਥੇ ਅੱਜ ਹੋਇਆ ਉਹ ਦਿਖਾਇਆ ਤੁਹਾਨੂੰ। ਸੋ ਉਮੀਦ ਕਰਦਾ ਇਸੇ ਤਰ੍ਹਾਂ ਸਾਡੇ ਨਾਲ ਬਣੇ ਰਹੋਗੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹੋਰ ਵੀ ਦਰਸ਼ਨ ਕਰ ਸਕਣ, ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਹੋਰ ਵੀ ਮੈਂ ਇੱਦਾਂ ਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਸਕਾਂ, ਸਾਂਝੇ ਕਰ ਸਕਾਂ। ਬੈਲ ਆਈਕਨ ਦਬਾ ਦਿਓ ਤਾਂ ਕਿ ਜਦੋਂ ਵੀ ਮੈਂ ਵੀਡੀਓ ਅਪਲੋਡ ਕਰਾਂ ਸਭ ਤੋਂ ਪਹਿਲੇ ਤੁਹਾਨੂੰ ਪਤਾ ਲੱਗ ਜਾਵੇ, ਨੋਟੀਫਿਕੇਸ਼ਨ ਆ ਜਾਵੇ।